ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਨਾ ਇਹ ਭੈਣ ਆ ਜੀ, ਇਹਦੀ ਇੱਕ ਵੀਡੀਓ ਆਈ ਸੀ ਕੱਲ੍ਹ ਹੀ, ਇਹ ਭੈਣ ਦੀ ਵੀਡੀਓ ਆਈ ਆ ਜੀ। ਤੇ ਇਹ ਭੈਣ ਨਾ ਪਿੰਡ ਹੈਗਾ ਜੀ ਟਾਂਗਰੇ ਦੇ ਕੋਲ ਆ। ਤੇ ਇਸ ਭੈਣ ਨੇ ਨਾ ਬੇਨਤੀ ਕੀਤੀ ਸੀ, ਮੈਂ ਤੁਹਾਨੂੰ ਦਿਖਾਣਾ।
ਵੇਖੀ ਇੰਸਟਾਗ੍ਰਾਮ ਤੇ ਤੁਸੀਂ ਲੋਕਾਂ ਦੀ ਹੈਲਪ ਕਰਦੇ ਜੇ। ਮੇਰੀ ਮੰਮੀ ਨੂੰ ਪੰਜ ਸਾਲ ਹੋ ਗਏ ਮੰਜੇ ਤੇ ਪਏ ਨੂੰ, ਸਾਡੀ ਕੋਈ ਹੈਲਪ ਨਹੀਂ ਕਰਦਾ, ਨਾ ਮੇਰਾ ਪਾਪਾ ਹੈਗਾ ਵਾ। ਅਸੀਂ ਦੋਵੇਂ ਭੈਣਾਂ ਘਰਾਂ ਦਾ ਕੰਮ ਕਰਕੇ ਘਰ ਦਾ ਗੁਜ਼ਾਰਾ ਕਰਦੇ
ਤੇ ਇਸ ਭੈਣ ਦਾ ਨਾਂ ਫਾਦਰ ਸਾਹਿਬ ਆ, ਤੇ ਭੈਣ ਨੇ ਕਿਤੇ ਇੰਸਟਾਗ੍ਰਾਮ ਤੇ ਵੀਡੀਓ ਦੇਖੀ ਹੋਣੀ ਹੈ, ਤੇ ਭੈਣ ਕਹਿੰਦੀ ਤੁਸੀਂ ਸਾਰਿਆਂ ਦੀ ਹੈਲਪ ਕਰਦੇ ਹੋ, ਤੇ ਭਾਰੀ ਮੇਰੀ ਮੰਮਾ ਪੰਜ ਸਾਲ ਤੋਂ ਮੰਜੇ ਤੇ ਆ ਤੇ ਇਹਨਾਂ ਨੂੰ ਵੀਲ ਚੇਅਰ ਚਾਹੀਦੀ ਹੈ।
ਤੁਸੀਂ ਸਾਡੀ ਹੈਲਪ।
ਤੇ ਇਹ ਬੱਚੀ ਵੀ ਨਾ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੈ। ਤੇ ਇਹ ਇਹਦੀ ਬੇਨਤੀ ਆਈ ਸੀ ਤੇ ਅੱਜ ਇਹਦੇ ਪਿੰਡ ਆ ਗਏ ਆ ਗੁਰੂ ਸਾਹਿਬ ਦੀ ਕਿਰਪਾ ਸਦਕਾ। ਤੇ ਅਸੀਂ ਭੈਣ ਨੂੰ ਕੁਛ ਨਹੀਂ ਦੱਸਿਆ ਹੈਗਾ, ਤੇ ਮੈਂ ਹੀ ਕਿਹਾ ਕਿ ਭੈਣੇ ਮੈਂ ਕੋਈ ਬੰਦਾ ਭੇਜਿਆ ਤੁਹਾਡੇ ਘਰੇ ਜਿਹੜਾ ਤੁਹਾਡੇ ਤੱਕ ਆ ਰਿਹਾ। ਇਹਦਾ ਇੱਕ ਕਾਰਨ ਹੈ ਝੂਠ ਬੋਲਣ ਦਾ ਕਿ ਕਿਸੇ ਨੂੰ ਜ਼ਾਹਿਰ ਨਾ ਹੋਵੇ, ਕੋਈ ਜ਼ਿਆਦਾ ਹੱਥ ਨਾ ਜੋੜੇ ਸਾਡੇ ਅੱਗੇ ਕੋਈ, ਹਨਾ। ਜਦੋਂ ਅਸੀਂ ਇਹ ਕਹਿੰਦੇ ਕਿ ਅਸੀਂ ਖੁਦ ਆਏ ਨਾ, ਫਿਰ ਲੋਕ ਸਾਡੇ ਅੱਗੇ ਹੱਥ ਜੋੜਦੇ ਜਾਂ ਜਾਂ ਇਤਨਾ ਕਰਦੇ ਹੈਗੇ, ਸਾਨੂੰ ਉਹ ਜ਼ਰਾ ਵੀ ਨਹੀਂ ਭਾਉਂਦਾ ਹੈਗਾ। ਅਸੀਂ ਚਾਹੁੰਦੇ ਹਾਂ ਕਿ ਜੋ ਕੁਝ ਹੋ ਰਿਹਾ, ਜੋ ਕੁਝ ਅਸੀਂ ਦੇ ਰਹੇ ਹਾਂ, ਇਹ ਗੁਰੂ ਰਾਮਦਾਸ ਪਾਤਸ਼ਾਹ ਦੇ ਰਹੇ ਆ। ਤੇ ਅੱਜ ਇਹ ਭੈਣ ਦੀ ਜਿਹੜੀ ਮੰਮੀ ਹੈ, ਜਿਹੜੇ ਪੰਜ ਸਾਲ ਤੋਂ ਮੰਜੇ ਤੇ ਆ, ਤੇ ਇਹ ਵੀਲਚੇਅਰ ਦੀ ਲੋੜ ਸੀ, ਉਹ ਅਸੀਂ ਅੱਜ ਦੇਣ ਆਏ ਆ। ਅੰਮ੍ਰਿਤਸਰ ਤੋਂ ਕੋਈ ਕਹਿ ਲਓ ਕਿ ਪੈਂਤੀ ਕੁ ਕਿਲੋਮੀਟਰ ਦੂਰ ਆ ਜੀ ਪਿੰਡ ਉਹਨਾਂ ਦਾ, ਜਿੱਥੇ ਅਸੀਂ ਆ ਗਏ ਆ। ਤੇ ਇਹ ਬਾਪੂ ਜੀ ਸਪੈਸ਼ਲ ਪਿੰਡੋਂ ਬਾਹਰੋਂ ਸਾਡੇ ਨਾਲ ਤੁਰੇ ਹੋਏ ਆ। ਇਹ ਪਿੰਡ ਦਾ ਪਿਆਰ ਆ, ਦੇਖੋ ਤੁਸੀਂ, ਮੇਰੇ ਖਿਆਲ ਨਾਲ ਕੋਈ ਦਸ ਮਿੰਟ ਹੋ ਗਏ ਆ ਨਾਲ ਨਾਲ ਤੁਰਦੇ ਆ ਰਹੇ, ਕਹਿੰਦੇ ਉਹਦੇ ਘਰ ਤੱਕ ਤੁਹਾਨੂੰ ਛੱਡ ਕੇ ਆਉਂਦੇ ਆ। ਧੰਨ ਗੁਰੂ ਰਾਮਦਾਸ। ਸੋ ਲੱਗਦਾ ਆਹ ਘਰ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੇ ਠੀਕ ਹੋ?
ਹਾਂਜੀ, ਠੀਕ ਹੈ।
ਕੀ ਗੱਲ ਹੋ ਗਈ ਤੈਨੂੰ ਤੁਹਾਨੂੰ?
ਹਾਂਜੀ, ਟੈਬ ਹੀ ਹੋ ਗਿਆ।
ਹਾਂਜੀ, ਤੁਰੇ ਫਿਰੇ ਨਹੀਂ ਕਿ ਜਾਂਦਾ ਬਿਲਕੁਲ ਵੀ?
ਟੈਬ ਹੋ ਗਿਆ। ਨਹੀਂ, ਮੰਜੇ ਤੇ।
ਅੱਛਾ, ਤੇ ਮੰਜੇ ਤੇ ਹੋ?
ਹਾਂਜੀ।
ਅੱਛਾ, ਬਾਹਰ ਬਾਹਰ ਅੰਦਰ ਫਿਰ
ਬਾਹਰ ਅੰਦਰ ਆਵੇ ਕੁੜੀ।
ਇਲਾਜ ਵਗੈਰਾ ਹੋਇਆ ਨਹੀਂ?
ਹਾਂਜੀ।
ਇਲਾਜ ਵਗੈਰਾ ਨਹੀਂ ਕਰਵਾਇਆ?
ਹਾਂਜੀ, ਬੜਾ ਕਰਾਇਆ, ਠੀਕ ਨਹੀਂ ਹੋਈ।
ਠੀਕ ਨਹੀਂ ਹੋਈ। ਨਿਰਵੈਰ ਭਾਈ ਨੂੰ ਕਿਹਨੇ ਭੇਜੀ ਸੀ ਵੀਡੀਓ? ਤੁਸੀਂ ਭੇਜੀ ਸੀ ਵੀਡੀਓ ਬਣਾ ਕੇ?
ਹਾਂਜੀ।
ਠੀਕ ਹੈ, ਓਕੇ, ਠੀਕ ਹੈ ਪੁੱਤ, ਹੁਣ ਤੇਰੀ ਆ ਗਈ ਹੈ ਵੀਲ ਚੇਅਰ ਆ ਗਈ ਤੇ ਮੰਮਾ ਦੀ, ਹੁਣ ਤੁਸੀਂ ਬਾਹਰ ਬੂਰ ਵਗੈਰਾ ਤੁਸੀਂ ਲੈ ਕੇ ਜਾ ਸਕਦੇ ਹੋ।
ਉਹ ਏਦਾਂ ਹੀ, ਉਹ ਵੀ ਦਿਹਾੜੀ ਦਾ ਕਰਦਾ।
ਠੀਕ ਹੈ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਹਾਂ, ਕੋਈ ਨਹੀਂ, ਕੋਈ ਨਾਲ ਪਾ ਲਓ ਭਾਜੀ ਹੱਥ ਮਾੜਾ ਜਿਹਾ। ਧੰਨ ਗੁਰੂ ਰਾਮਦਾਸ। ਇੱਕ ਮਿੰਟ, ਇਹ ਵੀ ਸਿੱਧਾ ਕਰ ਦਈਏ। ਨਹੀਂ ਨਹੀਂ, ਰੱਖੋ ਭੈਣੇ ਹੱਥ, ਰੱਖੋ, ਰੱਖੋ ਪੈਰ ਥੱਲੇ, ਇੱਥੇ ਰੱਖੋ ਹੱਥ।
ਮੰਮੀ ਹੁਣ ਜਰਾ।
ਠੀਕ ਆ, ਹੁਣ ਇਹਨਾਂ ਨੂੰ ਗੁਰਦੁਆਰੇ ਵਗੈਰਾ ਘੁਮਾ ਲਿਆ ਕਰੋ, ਠੀਕ ਹੈ ਭੈਣੇ?
ਹਾਂਜੀ, ਠੀਕ।
ਹੁਣ ਇਹਦੇ ਨਾਲ ਤੁਸੀਂ ਬਾਹਰ ਅੰਦਰ ਜਾ ਜਾ ਸਕਦੇ ਹੋ, ਕਿਤੇ ਕੋਈ ਧੁੱਪੇ ਬਹਿਣਾ ਹੋਵੇ, ਧੁੱਪੇ ਬੈਠ ਸਕਦੇ ਹੋ। ਥੋੜਾ ਪਿੰਡ ਦਾ ਸ਼ਾਮ ਨੂੰ ਰੌਂਡ ਮਾਰਨਾ ਹੋਵੇ ਥੋੜਾ, ਇਹਦੇ ਨਾਲ ਇਹਦੇ ਨਾਲ ਕੀ ਹੋਏਗਾ, ਇਹਨਾਂ ਦਾ ਮਾਈਂਡ ਥੋੜਾ ਜਿਹਾ ਵਧੀਆ ਹੋ ਜਾਊਗਾ। ਤੁਹਾਡੀਆਂ ਧੀਆਂ ਬਹੁਤ ਹੁਸ਼ਿਆਰ ਆ, ਠੀਕ ਹੈ? ਇਹਨਾਂ ਦੇ ਸਹਾਰੇ ਤੁਸੀਂ ਜੀਣਾ ਹੈਗਾ ਵਧੀਆ ਕਰਕੇ। ਤੇ ਮ- ਨਹੀਂ ਮੋਟੋ, ਘੁਮਾ ਲਿਆ ਕਰੋ ਸ਼ਾਮ ਨੂੰ, ਹੁੰਦੇ ਹੋ ਦੋਵੇਂ ਜਾਣੀਆਂ ਲੈ ਗਏ ਤੁਹਾਡਾ, ਨਾਲੇ ਮੱਥਾ ਟੇਕ ਆਏ ਤੇ ਨਾਲੇ ਮੰਮੀ ਦਾ ਥੋੜਾ ਜਿਹਾ ਮਨ ਥੋੜਾ ਜਿਹਾ ਉਤਰਾਂ ਦਾ ਲਾਗੇ ਹੈ ਨਾ, ਤੇ ਜਾਣਾ ਵੀ ਹੈਗਾ ਲਾਗੇ ਆ ਤੇ। ਠੀਕ ਹੈ ਜੀ, ਚਲੋ ਠੀਕ ਹੈ ਜੀ।
ਨਹੀਂ,
ਰੱਖੋ, ਉਹ ਰੱਖ ਲੋ। ਆ ਲੋ ਭੈਣੇ, ਦਸ ਹਜ਼ਾਰ ਰੁਪਇਆ ਹੈਗਾ ਜੀ, ਠੀਕ ਹੈ ਜੀ। ਇਹਦੇ ਨਾਲ ਆਪਣਾ ਥੋੜਾ ਘਰ ਦਾ ਥੋੜਾ ਜਿਹਾ ਤੁਸੀਂ ਸਵਾਸ ਸਵੂਰ ਲਿਓ, ਮੈਨੂੰ ਮੈਨੂੰ ਲੱਗਦਾ ਲੋੜ ਹੈਗੀ ਹੈ, ਠੀਕ ਹੈ? ਦਸ ਹਜ਼ਾਰ ਹੈ, ਇਹਦੇ ਨਾਲ ਤੁਸੀਂ ਆਪਣੇ ਘਰ ਦਾ ਥੋੜਾ ਦੇਖ ਲਿਓ, ਰਾਸ਼ਨ ਪਾ ਲਿਓ, ਤਿੰਨ ਚਾਰ ਮਹੀਨੇ ਦਾ ਰਾਸ਼ਨ ਹੀ ਪਾਇਓ, ਹੋਰ ਕੀ। ਠੀਕ ਹੈ ਜੀ, ਰਾਸ਼ਨ ਵਗੈਰਾ ਪਾ ਲਿਓ, ਤਿੰਨ ਚਾਰ ਮਹੀਨੇ ਤੁਹਾਡੇ ਸੌਖੇ ਲੱਗ ਜਾਣਗੇ। ਤੇ ਜੇ ਤੂੰ ਸਕੂਲ ਜਾਣਾ ਚਾਹੁੰਦੀ ਹੋਈ, ਮੈਨੂੰ ਦੱਸ ਦੀ। ਸਕੂਲ ਜਾਂਦੇ ਹੋ?
ਹਾਂਜੀ, ਨਹੀਂ, ਸਕੂਲ ਨਹੀਂ ਕੋਈ।
ਕਿਉਂ?
ਉਹ ਮੰਮੀ ਕਰਕੇ ਫਿਰ ਇਹ ਜਾਂਦੀ ਸੀ, ਹਟ ਗਈ ਇਹ ਵੀ।
ਅੱਛਾ ਬੇਟਾ, ਤੁਸੀਂ ਦੇਖ ਲਿਓ, ਜੇ ਤੁਹਾਨੂੰ ਸਕੂਲ ਜਾਣ ਦੀ ਲੋੜ ਪਊਗੀ, ਥੋੜਾ ਐਡਮਿਸ਼ਨ ਵਗੈਰਾ ਕਰਵਾ ਲਿਓ। ਬਾਕੀ ਬੇਨਤੀ ਹੈ ਭੈਣੇ, ਰਾਸ਼ਨ ਵਗੈਰਾ ਤੁਸੀਂ ਪਾਇਓ, ਸੌਖਾ ਥੋੜਾ ਜੀਵਨ ਹੋ ਜਾਊਗਾ ਤੁਹਾਡਾ, ਠੀਕ ਹੈ ਜੀ? ਚਲੋ ਠੀਕ ਹੈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।